ਕਿ ਛੋਟੀ ਉਮਰ ਦੇ ਛੋਟੇ ਬੱਚੇ ਮਾਰਨ ਵੱਡੀਆਂ ਮੱਲਾਂ, ਅੱਜ ਨਹੀਂ ਤੇ ਕੱਲ ਹੋਣਗੀਆਂ ਇਹਨਾਂ ਦੀਆਂ ਹੀ ਗੱਲਾਂ, ਅੱਜ ਨਹੀਂ ਤੇ ਕੱਲ ਹੋਣਗੀਆਂ ਇਹਨਾਂ ਦੀਆਂ ਹੀ ਗੱਲਾਂ। ਇਸ ਸ਼ਾਨਦਾਰ ਕਬੱਡੀ ਕੱਪ ਦੇ ਗੋਲਡਨ ਸਪਾਂਸਰ ਨੇ ਸਰਦਾਰ ਆਦਰ ਸਿੰਘ ਜੀ ਨਾਗਰਾ ਕੈਨੇਡਾ, ਜਿਨ੍ਹਾਂ ਵੱਲੋਂ ਇੱਕ ਲੱਖ ਦਾ ਵੱਡਾ ਸਹਿਯੋਗ ਹੈ। ਨਾਲ ਹੀ ਸਰਦਾਰ ਸ਼ਾਦੀ ਸਿੰਘ ਜੀ ਚੋਪੜਾ ਅਮਰੀਕਾ ਵਾਲੇ, ਉਹਨਾਂ ਵੱਲੋਂ ਵੀ ਜਿਹੜਾ ਇੱਕ ਲੱਖ ਦਾ ਵੱਡਾ ਸਹਿਯੋਗ ਹੈ। ਗੋਲਡਨ ਸਪਾਂਸਰ ਨੇ ਇਸ ਸ਼ਾਨਦਾਰ ਕਬੱਡੀ ਟੂਰਨਾਮੈਂਟ ਦੇ ਸਰਦਾਰ ਆਦਰ ਸਿੰਘ ਜੀ ਨਾਗਰਾ ਕੈਨੇਡਾ ਇੱਕ ਲੱਖ ਦਾ ਵੱਡਾ ਸਹਿਯੋਗ, ਸਰਦਾਰ ਸ਼ਾਦੀ ਸਿੰਘ ਜੀ ਚੋਪੜਾ ਅਮਰੀਕਾ ਇੱਕ ਲੱਖ ਦਾ ਬਹੁਤ ਵੱਡਾ ਸਹਿਯੋਗ ਹੈ। ਸ਼ਾਨਦਾਰ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ, ਤਾੜੀ ਮਾਰ ਦਿਓ ਇੱਕ ਵਾਰੀ। ਲਿਸਟ ਜਿਹੜੀ ਮੈਚਾਂ ਵਾਲੀ ਦੀਪਾ ਜੀ ਜ਼ਰੂਰ ਪੁੱਜਦੀ ਹੈ ਕਰਦੀ ਏ ਆਪਾਂ, ਤਾਂ ਕਿ ਜਿਹੜੇ ਅਗਲੇ ਮੈਚ ਫਿਰ ਲਗਾਤਾਰ ਆਈ ਜਾਣਗੇ। ਤਾੜੀ ਮਾਰ ਦਿਓ ਬੈਂਸਾਂ ਵਾਲੇ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ।
ਫੜਦਾ ਮੁੰਡਾ ਵਧੀਆ।
ਜਿਹੜਾ ਪਹਿਲਾ ਮੁਕਾਬਲਾ ਹੋਣਾ ਸੰਧਵਾਂ ਵਰਸਸ ਧੁਲੇਤਾ ਏ ਬਵੰਜਾ ਕਿਲੋ ਦਾ, ਦੋਨਾਂ ਟੀਮਾਂ ਨੂੰ ਬੇਨਤੀ ਹੈ ਵੀ ਕੰਡੇ ਤੇ ਆ ਕੇ ਭਾਅ ਕਰਵਾ ਲੈਣਾ। ਦੂਸਰਾ ਮੁਕਾਬਲਾ ਕੋਟ ਫਤੂਹੀ ਵਰਸਸ ਭੱਲਾ ਬੇਟ ਬੀ। ਤੀਸਰਾ ਮੁਕਾਬਲਾ ਜਿਹੜਾ ਹੋਣਾ ਐਨ ਆਰ ਆਈ ਮੰਡੀ ਵਰਸਸ JABBOWAL ਏ। ਚੌਥਾ ਮੁਕਾਬਲਾ ਝਿੰਗੜਾ ਵਰਸਸ ਠਠਿਆਲਾ ਬੀ। ਪੰਜਵਾਂ ਮੁਕਾਬਲਾ ਰੁੜਕੀ ਵਰਸਸ ਮੱਲਾ ਬੇਦੀਆਂ ਏ। ਛੇਵਾਂ ਮੁਕਾਬਲਾ ਜਿਹੜਾ ਖੇਡਿਆ ਜਾਣਾ ਮੁਕੰਦਪੁਰ ਵਰਸਸ ਸਰਹਾਲ ਕਾਜੀਆਂ ਬੀ। ਇਹ ਬਵੰਜਾ ਕਿਲੋ ਭਾਅ ਵਰਗ ਦੀਆਂ ਟੀਮਾਂ ਨੂੰ ਬੇਨਤੀ ਆਪਾਂ ਭਾਰ ਕਰਾ ਕੇ ਤਿਆਰ ਬਰ ਤਿਆਰ ਰਹੀਏ। ਐਨ ਸ਼ਾਨਦਾਰ ਮੁਕਾਬਲਾ, ਤਾੜੀ ਮਾਰ ਦਿਓ ਜ਼ੋਰਦਾਰ ਇੱਕ ਵਾਰੀ ਤਾੜੀ ਮਾਰ ਦਿਓ। ਤਕੜਾ ਜੱਫਾ ਲਾ ਦਿੱਤਾ ਬੈਂਸਾਂ ਵਾਲੇ ਨੇ। ਇਹ ਸ਼ਾਨਦਾਰ ਸ਼ੋਅ ਮੈਚ ਇਹਨਾਂ ਬੱਚਿਆਂ ਦਾ ਕਿ ਜਿਵੇਂ ਫੁੱਲ ਨਿਕਲਦਾ ਖਾਰਾਂ ਚੋਂ, ਐਵੇਂ ਜਿੱਤ ਨਿਕਲਦੀ ਹਾਰਾਂ ਚੋਂ। ਤਿੰਨ JABBOWAL ਇਹ ਤਿਆਰੀ ਦੇ ਵਿੱਚ ਹੈ। ਕਦੇ ਮਾਣੇ ਦੀਆਂ ਗੱਲਾਂ ਚੱਲੀਆਂ, ਕਦੇ ਕਾਲੇ ਦੀਆਂ, ਕਦੇ ਇਸੇ ਨਗਰ ਦੇ ਸਰਦਾਰ ਜਸਵੰਤ ਸਿੰਘ ਜੀ ਡੀਪੀ ਸਾਹਿਬ ਜਾ ਵਸੇ ਆਸਟ੍ਰੇਲੀਆ ਦੇ ਵਿੱਚ, ਇਹਨਾਂ ਨੇ ਇਸ ਨਗਰ ਦਾ ਵੱਡਾ ਨਾਮ ਰੋਸ਼ਨ ਕੀਤਾ। ਵੱਡੀਆਂ ਸੇਵਾਵਾਂ ਜਿਹੜੀਆਂ ਵਿਸ਼ਵ ਕਬੱਡੀ ਕੱਪ ਦੇ ਵਿੱਚ ਜਦੋਂ ਨਿਭਾਈਆਂ, ਇਸ ਨਗਰ ਦਾ ਨਾਮ ਜਿਹੜਾ ਆਸਟ੍ਰੇਲੀਆ ਦੀ ਧਰਤੀ ਤੇ ਗੂੰਜਿਆ। ਇਸੇ ਨਗਰ ਦਾ ਖਿਡਾਰੀ ਜਿਹੜਾ ਵੱਧ ਕੇ ਕਰਦਾ ਹੋਇਆ ਟਰਾਈ, ਪਰ ਅੰਕ ਜਿਹੜਾ ਬੈਂਸਾਂ ਵਾਲਾ ਆਪਣੀ ਟੀਮ ਦੇ ਖਾਤੇ ਜੁੜ ਗਿਆ। ਸੰਧਵਾਂ ਵਰਸਸ ਧੁਲੇਤਾ ਏ, ਟੀਮਾਂ ਜਲਦੀ ਨਾਲ ਆ ਜਾਣ ਭਾਰ ਕਰਵਾ ਕੇ ਆਪਣਾ। ਸੰਧਵਾਂ ਵਰਸਸ ਧੁਲੇਤਾ ਏ, ਚਾਰ ਜਾਫੀ ਐਨ ਤਿਆਰੀ ਦੇ ਵਿੱਚ, ਪਰ ਹਲਕਾ ਜਿਹਾ ਟੱਚ ਮਾਰਿਆ ਨੌਜਵਾਨ ਨੇ, ਅੰਕ ਜਿਹੜਾ JABBOWAL ਦੀ ਟੀਮ ਦੇ ਖਾਤੇ ਜੋੜ ਦਿੱਤਾ ਹੈ। ਇਹ ਛੋਟੇ ਛੋਟੇ ਬੱਚੇ ਜਿਹਦੇ ਵਧੀਆ ਪ੍ਰਦਰਸ਼ਨ ਕਰਦੇ ਆ, ਉੱਥੇ ਇਸ ਨਗਰ ਦੇ ਭਾਰ ਵਰਗ ਦੇ ਬੱਚੇ ਪੰਜਾਬ ਦੇ ਕਬੱਡੀ ਕੱਪਾਂ 'ਚ ਜਾ ਕੇ ਬੱਲੇ ਬੱਲੇ ਕਰਾਉਂਦੇ ਆ। ਪਿੰਡ ਪੱਧਰ ਦੀਆਂ ਟੀਮ ਵਿੱਚ ਵੀ ਇਸ ਨਗਰ ਦੇ ਖਿਡਾਰੀ ਜਿਹੜੇ ਬੱਲੇ ਬੱਲੇ ਕਰਾਉਂਦੇ ਆ।
ਇਹ ਜੱਫਾ ਲੱਗਿਆ, ਤਾੜੀ ਜ਼ੋਰਦਾਰ, ਬਿਜਲੀ ਦੀ ਤਾਰ ਦੀ ਤਰ੍ਹਾਂ ਚੰਬੜ ਗਿਆ ਨੌਜਵਾਨ, ਤਾੜੀ ਮਾਰਦੇ ਇੱਕ ਵਾਰੀ। ਰਿਸ਼ਪਾਲ ਸਿੰਘ ਜੀ ਕਾਲਾ ਸਾਡੇ ਵੀਰ ਕਹਿੰਦੇ ਹਰ ਸਾਲ ਸਮੁੱਚੇ ਐਨ ਆਰ I Veer gram panchayat ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਵੱਡਾ ਖੇਡ ਮੇਲਾ ਇਸ JABBOWAL ਦੀ ਧਰਤੀ ਤੇ ਕਰਾਇਆ ਜਾਂਦਾ ਹੈ। ਬਹੁਤ ਵੱਡੀ ਸਪੋਰਟ ਜਿਹੜੀ ਇਹਨਾਂ ਖਿਡਾਰੀਆਂ ਨੂੰ, ਛੋਟੇ ਬੱਚਿਆਂ ਨੂੰ, ਪਿੰਡ ਪੱਧਰ ਦੀ ਟੀਮ ਨੂੰ ਪੰਜਾਬ ਦੇ ਵੱਖ-ਵੱਖ ਖੇਡ ਮੇਲਿਆਂ 'ਚ ਜਿਹੜੇ ਇਹ ਨੌਜਵਾਨ ਖਿਡਾਰੀ ਇਸ ਨਗਰ ਦੇ ਜਾ ਕੇ ਵਧੀਆ ਖੇਡ ਦਾ ਪ੍ਰਦਰਸ਼ਨ ਕਰਦੇ ਆ। ਸੰਧਵਾਂ ਤੇ ਧੁਲੇਤਾ ਇਹ ਆਣਗੀਆਂ ਟੀਮਾਂ। ਜਿਹੜਾ ਪਹਿਲਾ ਮੁਕਾਬਲਾ ਖੇਡਿਆ ਜਾਣਾ ਬਵੰਜਾ ਕਿਲੋ ਭਾਰ ਵਰਗ ਦਾ, ਸੰਧਵਾਂ ਵਾਸਤੇ ਧੁਲੇਤਾ, ਠੀਕ ਹੈ ਜੀ, ਸੰਧਵਾਂ ਵਾਸਤੇ ਧੁਲੇਤਾ। ਲੋਕ ਅਗਲਾ ਦਮ ਪਾਉਣ ਦੇ ਲਈ ਪਤਲਾ ਪਤੰਗ ਸਿਰ ਪੱਚੀਆਂ ਕੁ ਫੁੱਲਾਂ ਜਿੰਨਾ ਭਾਰ ਹੈ, ਪਰ ਦੂਸਰੇ ਪਾਸੇ ਤਾੜੀ ਮਾਰਦੇ ਜ਼ੋਰਦਾਰ ਇੱਕ ਵਾਰੀ JABBOWAL ਦੇ ਨਾਂ ਤੇ ਸਾਵਲਾ ਜਿਹਾ ਰੰਗ ਕਿ ਜਦ ਲੋਹਾ ਕਰਦਾ ਲੋਹੇ ਨੂੰ ਭਾਂਬੜ ਮਚੇ ਅੰਗਿਆਰਿਆਂ ਦਾ, ਰਾਹ ਦੇਖੀ ਉਹਦੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਸ਼ਾਨਦਾਰ ਸ਼ੋਅ ਮੈਚ ਜਿਹੜਾ ਖੇਡਿਆ ਜਾ ਰਿਹਾ ਇਹਨਾਂ ਛੋਟੇ ਬੱਚਿਆਂ ਦਾ, ਇਹ ਸ਼ਾਨਦਾਰ ਜਿਹੜਾ ਕਬੱਡੀ ਟੂਰਨਾਮੈਂਟ ਦਾ ਕਬੱਡੀ ਕੱਪ ਦਾ ਆਗਾਜ਼ ਹੋਇਆ। ਸੋ ਸ਼ਾਨਦਾਰ ਸ਼ੋਅ ਮੈਚ ਹੈ। ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੀ ਦਲਦਲ ਦੇ ਵਿੱਚ ਝੁਲਸਦੀ ਜਾ ਰਹੀ ਹੈ, ਬਹੁਤ ਵੱਡਾ ਹਰ ਸਾਲ ਉਪਰਾਲਾ ਇਸ ਧਰਤੀ ਦੇ ਉੱਤੇ ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਐਨ ਆਰ I Veer gram panchayat ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਵੱਡਾ ਖੇਡ ਮੇਲਾ ਹਰ ਸਾਲ ਜਿਹੜਾ JABBOWAL ਦੀ ਧਰਤੀ ਤੇ ਕਰਾਇਆ ਜਾਂਦਾ ਹੈ। ਲੋ ਪਈ ਹੋਈ ਬੈਂਸਾਂ ਵਾਲੇ ਦੀ ਫਿਰ ਕਬੱਡੀ ਦੇ ਉੱਤੇ ਜੱਬੋਵਾਲੀਆ ਕਰਦਾ ਹੋਇਆ ਹਲਕੀ ਦੀ ਕੋਸ਼ਿਸ਼, ਪਰ ਅੰਕ ਜਿਹੜਾ ਬੈਂਸਾਂ ਦੀ ਟੀਮ ਦੇ ਖਾਤੇ ਦੇ ਵਿੱਚ ਹੈ। ਸੰਧਵਾਂ ਤੇ ਧੁਲੇਤਾ ਆਣਗੀਆਂ, ਕੋਟ ਫਤੂਹੀ ਤੇ ਭੱਲਾ ਬੇਟ, ਉਹ ਵੀ ਟੀਮਾਂ ਜਿਹੜੀਆਂ ਤਿਆਰ ਬਰ ਤਿਆਰ ਰਹਿਣਗੀਆਂ ਲੋਕ ਦਾ ਦਮ ਪਾਉਣ ਦੇ ਲਈ। ਚਾਰ ਜਾਫੀ ਫਿਰ ਛੋਟੇ ਬੱਚੇ ਤਿਆਰੀ ਵਿੱਚ ਹੈ ਬੈਂਸਾਂ ਪਿੰਡ ਦੇ ਏਸੀ ਇਲਾਕੇ ਦੇ, NAWANSHAHR ਦੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ, ਕਿ ਸਾਡੇ ਦਿਲ ਤੇ ਭਗਤ ਸਿੰਘ ਲਿਖਿਆ ਕਾਗਜ਼ਾਂ ਦੀ ਲੋੜ ਕੋਈ ਨਾ, ਸਾਡੇ ਦਿਲ ਤੇ ਭਗਤ ਸਿੰਘ ਲਿਖਿਆ ਕਾਗਜ਼ਾਂ ਦੀ ਲੋੜ ਕੋਈ ਨਾ। ਬੇਨਤੀ ਹੈ ਸਾਡੀ ਭਾਰ ਬਵੰਜਾ ਕਿਲੋ ਟੀਮਾਂ ਸਾਰੀਆਂ ਜਿਹੜੀਆਂ ਆਪਣਾ ਭਾਅ ਕਰਾ ਕੇ ਤਿਆਰ ਬਰ ਤਿਆਰ ਰਹਿਣਗੀਆਂ। ਆਪਾਂ ਜਿਹਨਾਂ ਦੇ ਮੈਚ ਅਨਾਉਂਸ ਕੀਤੇ ਆ, ਉਹ ਟੀਮਾਂ ਜਿਹੜੀਆਂ ਜ਼ਰੂਰ ਆਪਣਾ ਭਾਅ ਕਰਾ ਕੇ ਤਿਆਰ ਬਰ ਤਿਆਰ ਰਹਿਣਗੀਆਂ। ਸ਼ਾਨਦਾਰ ਸ਼ੋਅ ਮੈਚ ਖੇਡਿਆ ਜਾ ਰਿਹਾ ਸੰਧਵਾਂ ਤੇ ਧੁਲੇਤਾ, ਜਲਦੀ ਨਾਲ ਗਰਾਊਂਡ ਦੇ ਲਾਗੇ ਆ ਜਾਣ ਆਪਣਾ ਭਾਅ ਕਰਾ ਕੇ। ਇਹ ਸ਼ਾਨਦਾਰ ਸ਼ੋਅ ਮੈਚ ਜਿਹੜਾ ਬੱਚਿਆਂ ਦਾ ਖੇਡਿਆ ਜਾ ਰਿਹਾ ਹੈ, ਇੱਕ ਪਾਸੇ ਗੁਰੂ ਘਰ ਵਾਲੇ ਪਾਸੇ ਇਸ ਨਗਰ ਦੀ ਟੀਮ ਹੈ JABBOWAL ਦੀ, ਤੇ ਦੂਸਰੇ ਪਾਸੇ ਉਨਾਹਠ ਗਿਆਰਾਂ ਆ ਗਿਆ ਜੱਬੋਵਾਲੀਆ। ਤਾੜੀਆਂ ਮਾਰਦੇ ਮੁਕਾਬਲਾ ਮਰੂਤੀ ਕਾਰ ਦੇ ਨਾਲ ਹੋ ਗਿਆ। ਲਓ ਦੀਪਾ ਜੀ, ਰਿਸ਼ਪਾਲ ਸਿੰਘ ਕਾਲਾ ਜੀ, ਉਨਾਹਠ ਗਿਆਰਾਂ ਤੇ ਮਰੂਤੀ ਜੱਬੋਵਾਲੀਆ ਉਨਾਹਠ ਗਿਆਰਾਂ, ਸਮੇਂ ਵਾਲੀ ਘੜੀ ਕਰਦੀ ਹੋਈ ਟਿਕ ਟਿਕ, ਪਰ ਮਰੂਤੀ ਨੇ ਬੱਲੇ ਬੱਲੇ ਕਰਾਤੀ ਹੈ। ਕਹਿੰਦੇ ਮਰੂਤੀ ਨੇ ਬੱਲੇ ਬੱਲੇ ਕਰਾਤੀ ਹੈ ਬੈਂਸਾਂ ਵਾਲੀ ਨੇ। ਤਕੜਾ ਜੱਫਾ, ਪਰ ਉਨਾਹਠ ਗਿਆਰਾਂ ਅਜੇ ਵੀ ਕੋਸ਼ਿਸ਼ ਕਰ ਰਿਹਾ ਹੈ, ਅਜੇ ਵੀ ਕੋਸ਼ਿਸ਼ ਕਰ ਰਿਹਾ, ਪਰ ਅੰਕ ਜਾਫੀ ਦੇ ਹਿੱਸੇ, ਅੰਕ ਜਿਹੜਾ ਬੈਂਸਾਂ ਦੀ ਟੀਮ ਦੇ ਖਾਤੇ ਦੇ ਵਿੱਚ ਹੈ।
ਸੰਧਵਾਂ ਤੇ ਧੁਲੇਤਾ ਆਉਣਗੀਆਂ ਟੀਮਾਂ। ਜਸਵਿੰਦਰ ਕੌਰ ਸਰਪੰਚ ਪਿੰਡ JABBOWAL ਜਿਨ੍ਹਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਇਸ ਸ਼ਾਨਦਾਰ ਕਬੱਡੀ ਟੂਰਨਾਮੈਂਟ ਦਾ ਉਦਘਾਟਨ ਕੀਤਾ। ਇਹ ਸ਼ੋਅ ਮੈਚ ਖੇਡਿਆ ਜਾ ਰਿਹਾ ਇਹਨਾਂ ਬੱਚਿਆਂ ਦਾ। JABBOWAL ਦੀ ਪਹਿਲਾਂ ਵੀ ਗੱਲ ਕੀਤੀ ਆ ਵੀ ਕਬੱਡੀ ਦੇ ਵਿੱਚ, ਬੈਲ ਗੱਡੀਆਂ ਦੀ ਦੁਨੀਆ ਦੇ ਵਿੱਚ ਕਬੱਡੀ ਖਿਡਾਰੀਆਂ ਨੇ ਵੱਡਾ ਨਾਮ ਜਿਹੜਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਮਕਾਇਆ, ਪਰ ਇਹ ਬੱਚੇ ਵੀ ਜਿਹੜੇ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕਰ ਰਹੇ ਆ। ਧੁਲੇਤਾ ਤੇ ਸੰਧਵਾਂ ਟੀਮਾਂ ਜਲਦੀ ਨਾਲ ਭਾਅ ਕਰਾ ਕੇ ਆ ਜਾਣ। ਕੋਟ ਫਤੂਹੀ ਤੇ ਭੱਲਾ ਬੇਟ ਸਾਰੀਆਂ ਟੀਮਾਂ ਭਾਅ ਕਰਾ ਲੈਣ। ਮੰਡੀ ਤੇ JABBOWAL, ਝਿੰਗੜਾ ਤੇ ਠਠਿਆਲਾ, ਰੁੜਕੀ ਤੇ ਮੱਲਾ ਬੇਦੀਆਂ, ਮੁਕੰਦਪੁਰ ਤੇ ਸਰਹਾਲ ਕਾਜੀਆਂ, ਇਹ ਸਾਰੀਆਂ ਟੀਮਾਂ ਜਿਹੜੀਆਂ ਬਵੰਜਾ ਕਿਲੋ ਭਾਅ ਵਰਗ ਦੀਆਂ ਬਾਰਾਂ ਦੀਆਂ ਬਾਰਾਂ ਟੀਮਾਂ ਜਿਹੜੀਆਂ ਭਾਰ ਕਰਾ ਕੇ ਬਿਲਕੁਲ ਰੈਡੀ ਰਹਿਣਗੀਆਂ। ਬਹੁਤ ਵੱਡੇ ਪ੍ਰਬੰਧ ਜਿਹੜੇ ਕੀਤੇ ਗਏ ਇਸ ਖੇਡ ਮੇਲੇ ਲਈ, ਵੱਡੇ ਇਨਾਮ ਦਿੱਤੇ ਜਾਣਗੇ ਹਰ।